ਅਠਾਰਾਂ ਸੌ ਨੱਬੇ ਜਮਾ ਅਠਵੰਜਾ ਸੌ ਚਾਲੀ।
ਸੱਤਰ ਸੌ ਤੀਹ।
ਸਤੱਤਰ ਸੌ ਤੀਹ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੇ- ਜਿਹੜਾ ਕਿਸੇ ਤਾਰੀਫ ਦਾ ਮੁਹਤਾਜ ਨਹੀਂ ਹੈ। ਪਚਵੰਜਾ ਸਾਲ ਉਮਰ ਹੈ, ਕੁਲਵਿੰਦਰ ਸਿੰਘ ਨਾਮ ਹੈ ਤੇ ਕੋਈ ਵੀ ਟੋਟਲ ਜਾਂ ਪਹਾੜਾ ਇਸ ਨੂੰ Calculator ਦੀ ਲੋੜ ਨਹੀਂ ਪੈਂਦੀ, ਨਾ ਹੀ ਕੰਪਿਊਟਰ ਦੀ ਲੋੜ ਪੈਂਦੀ ਹੈ। ਸੋ ਪਚਵੰਜਾ ਸਾਲ ਦੇ ਇਸ ਸ਼ਖਸ ਨਾਲ ਅਸੀਂ ਖਾਸ ਤੌਰ ਤੇ ਗੱਲ ਕਰਨ ਪੁੱਜੇ ਹਾਂ। ਕੁਲ- ਕੁਲਵਿੰਦਰ ਜੀ, AMRITSAR ਦੇ ਬਹੁਤ ਸਾਰੇ ਲੋਕ ਇਹੋ ਜਿਹੇ ਜਿਹੜੇ ਤੁਹਾਨੂੰ ਜਾਣਦੇ ਆ। ਤੁਸੀਂ ਕੋਈ ਵੀ ਟੋਟਲ ਕਰਦੇ ਹੋ, ਅਹ ਤੁਹਾਨੂੰ ਕਿਸੇ Calculator ਦੀ ਲੋੜ ਨਹੀਂ ਹੁੰਦੀ। ਕੋਈ ਤੁ- ਤੁਹਾਡੇ ਕੋਲ ਪਹਾੜਾ ਜਿਹੜਾ ਅਸ- ਅਸੀਂ ਸੁਣਨਾ ਚਾਹੀਏ, ਉਹ ਤੁਸੀਂ ਉਸੇ ਵੇਲੇ ਅਹ ਬਿਨਾਂ Calculator ਤੋਂ, ਬਿਨਾਂ ਕੰਪਿਊਟਰ ਤੋਂ ਸੁਣਾਉਂਦੇ ਹੋ। ਕਿਵੇਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਵਿੱਚ ਇੰਨਾ ਟੈਲੈਂਟ ਹੈ?
ਦੇਖੋ ਜੀ, ਪਰਮੇਸ਼ਰ ਨੇ ਹਰ ਇੱਕ ਨੂੰ ਕੋਈ ਨਾ ਕੋਈ ਟੈਲੈਂਟ ਦਿੱਤਾ ਹੁੰਦਾ, ਲੋੜ ਹੁੰਦੀ ਉਹਨੂੰ ਪਛਾਣਨ ਦੀ।
ਹੂੰ।
ਬਾਕੀ ਠੀਕ ਹੈ, ਮੈਂ ਕੋਈ ਖਾਸ ਪ੍ਰੈਕਟਿਸ ਨਹੀਂ ਕੀਤੀ ਅੱਜ ਤੱਕ, ਕੁਦਰਤ ਦੀ ਦੇਣ ਹੈ, ਉਸ ਮਾਲਕ ਦੀ ਮਿਹਰ, ਬਸ ਹੋਰ ਕੋਈ ਮੈਂ ਇਸ ਬਾਰੇ ਜ਼ਿਆਦਾ ਨਹੀਂ ਬੋਲ ਸਕਦਾ, ਇਸ ਪਰਮੇਸ਼ਰ ਦੀ ਕਿਰ- ਕਿਰਪਾ ਹੈ।
ਹੂੰ। ਕਿਵੇਂ, ਕਦੋਂ ਤੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਵਿੱਚ ਇਹ ਟੈਲੈਂਟ ਹੈ? ਕਿਉਂਕਿ ਤੁਹਾਡੀ ਉਮਰ ਹੈ, ਇਸ ਉਮਰ 'ਚ ਤੇ ਅਹ, ਦਿਮਾਗ ਵੈਸੇ ਹੀ ਗੱਲਾਂ ਭੁੱਲ ਜਾਂਦਾ ਅਹ, ਜਿ- ਜਿਸ ਹਿਸਾਬ ਦੀ ਅੱਜ ਕੱਲ੍ਹ ਦੀ ਖੁਰਾਕਾਂ ਵਾ।
ਦੇਖੋ ਜੀ, ਜਦੋਂ ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ, ਤੇ ਮੈਂ ਕਦੀ ਪਹਾੜਾ ਯਾਦ ਨਹੀਂ ਸੀ ਕੀਤਾ ਹੁੰਦਾ।
ਹੂੰ।
ਤੇ ਸਾਡੇ ਮੈਡਮ ਹੁੰਦੇ ਸੀ ਕਿ ਚਰਨਜੀਤ ਨਾਂ ਸੀ ਉਹਨਾਂ ਦਾ, ਉਹਨਾਂ ਇੱਕ ਵਾਰ ਮੈਨੂੰ ਖੜੇ ਕਰ ਦਿੱਤਾ ਕਲਾਸ ਵਿੱਚ ਚੌਥੀ ਵਿੱਚ, ਤੇ ਤੁਸੀਂ ਪਹਾੜਾ ਸੁਣਾਓ। ਮੈਂ ਕਦੀ ਪਹਾੜਾ ਪੜ੍ਹ ਕੇ ਨਹੀਂ ਸੀ ਗਿਆ, ਤੇ ਮੈਂ ਉਸ ਵੇਲੇ ਪਹਾੜਾ ਬਿਨਾਂ ਗੱਲ ਤੋਂ ਆ ਸੁਣਾ ਦਿੱਤਾ ਬਿਨਾਂ ਕਿਸੇ ਰੁਕੇ, ਤੇ ਸਾਰੇ ਯਾਦ ਨਹੀਂ ਕਰਕੇ ਮੈਂ ਹੋਰ ਵੀ ਪੁੱਛਿਆ ਤੇ ਮੈਂ ਉਹ ਵੀ ਸੁਣਾ ਦਿੱਤੇ।
ਹੂੰ।
ਉਦੋਂ ਮੈਨੂੰ ਪਤਾ ਲੱਗਾ ਕਿ ਮੇਰੇ ਟੈਲੈਂਟ ਹੈਗਾ। ਬਾਕੀ ਮੈਂ ਕਦੀ ਯਾਦ ਨਹੀਂ ਕੀਤਾ, ਨਾ ਹੀ ਮੈਂ ਕਦੀ Calculator ਇਸਤੇਮਾਲ ਕਰਦਾ ਵਾਂ। ਹੁਣ ਮੇਰਾ ਆਪਣਾ ਬਿਜ਼ਨਸ ਹੈ ਕਾਜੂਆਂ ਦਾ, ਤੇ ਚਲੋ ਅਸੀਂ ਕਦੀ ਵੀ ਮੈਂ ਹਿਸਾਬ ਨਹੀਂ ਕਰਦਾ। ਅਗਲਾ ਕਹਿੰਦਾ ਕਿ ਇੰਨੇ ਪੈਸੇ ਬਣੇ, ਆਪਣਾ ਵੇਖ ਕੇ ਵਗੈਰਾ ਵਗੈਰਾ, ਜੋ ਵੀ ਆਰ ਟੀ ਐਸ ਕਰਾ ਦਈਦੀ ਹੈ ਜਾਂ ਨੈਫਟ ਜੋ ਵੀ ਕਰਵਾਉਣਾ ਕਰਵਾ ਦਈਦਾ।
ਹੂੰ।
ਮੈਂ ਮਤਲਬ Calculator ਯੂਜ਼ ਨਹੀਂ ਕਰਦਾ, ਨਾ ਹੀ ਕੰਪਿਊਟਰ ਦਾ ਕਰਦਾ ਵਾਂ।
ਜਦੋਂ ਅਹ, ਕਾਜੂਆਂ ਦੀ ਕੋਈ ਪੇਮੈਂਟ ਹੁੰਦੀ ਹੈ ਜਾਂ ਕਿਸੇ ਨੂੰ ਬਿੱਲ ਹੁੰਦਾ, ਉਹ Calculator ਟੋਟਲ ਕਰਦੇ ਜਾਂ ਮੂੰਹ ਜ਼ਬਾਨੀ ਟੋਟਲ ਕਰਦੇ?
ਨਹੀਂ, ਮੂੰਹ ਜ਼ਬਾਨੀ ਕਰਦਾ ਵਾਂ।
ਹੂੰ। ਜੇ ਅਸੀਂ ਗੱਲ ਕਰੀਏ ਅੱਜ ਕੱਲ ਪਹਾੜੇ, ਜਿਹੜਾ ਆਸਾਨ ਪਹਾੜਾ ਵਾ ਦੋ ਚਾਰ ਛੇ, ਲੇਕਿਨ ਬਹੁਤ ਪਹਾੜੇ ਇਹੋ ਜਿਹੇ ਜਿਹੜੇ ਅੱਜ ਵੀ ਬੱਚਿਆਂ ਨੂੰ ਯਾਦ ਨਹੀਂ ਹੋਊਗੇ। ਜੇ ਅਸੀਂ ਤੁਹਾਨੂੰ ਕਹੀਏ ਤੁਸੀਂ ਸਾਨੂੰ ਅਹ, ਕੋਈ ਵੀ ਪਹਾੜਾ ਜਿਹੜਾ।
ਪਹਾੜਾ ਕੀ, ਤੁਸੀਂ ਡਬਲ ਪੁੱਛ ਲਓ, ਕਿਸੇ ਚੀਜ਼ ਦਾ ਡਬਲ ਪੁੱਛ ਲਓ, ਉਹ ਵੀ ਕਰ ਦਾਂਗਾ ਮੈਂ।
ਹੂੰ।
ਜਿਸ ਤਰ੍ਹਾਂ ਤੁਸੀਂ ਕਿਸੇ ਕੋਈ ਦਾ ਬੇਸ ਹੁੰਦਾ, ਜਿਸ ਤਰ੍ਹਾਂ ਇੱਕ ਦਾ, ਦੋ ਦਾ, ਤਿੰਨ ਦਾ, ਚਾਰ ਦਾ, ਕੋਈ ਤੁਸੀਂ ਡਬਲ ਪੁੱਛ ਭਾਵੇਂ ਪੁੱਛ ਸਕਦੇ ਹੋ, ਤੁਸੀਂ ਬੇਝਿਜਕ ਪੁੱਛ ਸਕਦੇ ਹੋ।
ਹੂੰ। ਤੁਸੀਂ ਮੈਨੂੰ ਸਤੱਤਰ ਦਾ ਪਹਾੜਾ ਸੁਣਾ ਸਕਦੇ?
ਬਿਲਕੁਲ ਸੁਣਾ ਸੁਣਾ ਜੀ।
ਹੂੰ।
ਸਤੱਤਰ ਇੱਕ ਸੌ ਚੁਰੰਜਾ ਦੋ ਸੌ ਇਕੱਤੀ ਤਿੰਨ ਸੌ ਅੱਠ ਤਿੰਨ ਸੌ ਪਚਾਸੀ ਚਾਰ ਸੌ ਬਾਹਠ ਪੰਜ ਸੌ ਉਨਤਾਲੀ ਛੇ ਸੌ ਸੋਲਾਂ ਛੇ ਸੌ ਤਰਾਨਵੇਂ ਸੱਤ ਸੌ ਸੱਤਰ।
ਹੂੰ।
ਸੁਣਾ ਸਕਦਾ ਵਾਂ। ਹੋਰ ਹੋਰ ਪੁੱਛੋ ਕੋਈ।
ਅਹ, ਜੇ ਅਸੀਂ ਗੱਲ ਕਰੀਏ ਨੜਿਨਵੇਂ ਬਹੁਤ ਡਿਫਿਕਲਟ ਹੈ, ਉਹ ਸੁਣਾਓ।
ਨਹੀਂ, ਨੜਿਨਵੇਂ ਬੜਾ ਸੌਖਾ ਜੀ। ਨੜਿਨਵੇਂ ਇੱਕ ਸੌ ਅਠਾਨਵੇਂ ਦੋ ਸੌ ਸਤਾਨਵੇਂ ਤਿੰਨ ਸੌ ਛਿਆਨਵੇਂ ਚਾਰ ਸੌ ਪਚਾਨਵੇਂ ਪੰਜ ਸੌ ਚੁਰਾਨਵੇਂ ਛੇ ਸੌ ਤਰਾਨਵੇਂ ਸੱਤ ਸੌ ਬਾਨਵੇਂ ਅੱਠ ਸੌ ਇਕਾਨਵੇਂ ਨੌ ਸੌ ਨੱਬੇ ਇੱਕ ਹਜ਼ਾਰ ਉਨਾਨਵੇਂ ਗਿਆਰਾਂ ਸੌ ਅਠਾਸੀ, ਜਿੰਨਾ ਮਰਜ਼ੀ ਉੱਪਰ ਲੈ ਜਾਓ।
ਹੂੰ।
ਤੇ ਛਿਆਹਠ ਦਾ?
ਛਿਆਹਠ, ਇੱਕ ਸੌ ਬੱਤੀ, ਇੱਕ ਸੌ ਅਠਾਨਵੇਂ, ਦੋ ਸੌ ਚੌਂਹਠ, ਤਿੰਨ ਸੌ ਤੀਹ, ਤਿੰਨ ਸੌ ਛਿਆਨਵੇਂ, ਚਾਰ ਸੌ ਬਾਹਠ, ਪੰਜ ਸੌ ਅਠਾਈ, ਪੰਜ ਸੌ ਚੁਰਾਨਵੇਂ, ਛੇ ਸੌ ਸੱਠ, ਸੱਤ ਸੌ ਛੱਬੀ, ਸੱਤ ਸੌ ਬਾਨਵੇਂ, ਐਸਾ ਜਿਸ ਤਰ੍ਹਾਂ ਮਰਜ਼ੀ ਲੈ ਜਾਓ ਅੱਗੇ ਜੀ, ਸੁਣਾ ਦਾਂਗਾ।
ਜੇ ਅਸੀਂ ਰਿਵਰਸ ਆਣਾ ਚਾਹੀਏ, ਅਹ, ਜੇ ਸੈਂਤੀ ਸੌ ਸੱਤਰ ਤੋਂ ਰਿਵਰਸ ਤੁਸੀਂ ਆਓ।
ਆ ਆ ਜਾਵਾਂਗਾ ਜੀ।
ਹੂੰ ਹਾਂਜੀ।
ਸੈਂਤੀ ਰਿਵਰਸ ਗਿਣਤੀ ਸੁਣਾਉਣੀ ਹੈ? ਸੈਂਤੀ ਸੱਤਰ, ਸੈਂਤੀ ਉਣਹੱਤਰ, ਸੈਂਤੀ ਅਠਾਹਠ, ਸੈਂਤੀ ਸਤਾਹਠ, ਸੈਂਤੀ ਛਿਆਹਠ, ਸੈਂਤੀ ਪੈਂਹਠ, ਸੈਂਤੀ ਚੌਂਹਠ, ਸੈਂਤੀ ਤਰੇਹਠ, ਸੈਂਤੀ ਬਾਹਠ, ਸੈਂਤੀ ਇਕਾਹਠ, ਸੈਂਤੀ ਸੱਠ, ਸੈਂਤੀ ਉਣਾਹਠ, ਸੈਂਤੀ ਅਠਵੰਜਾ, ਸੈਂਤੀ ਸਤਵੰਜਾ, ਸੈਂਤੀ ਛਪੰਜਾ, ਸੈਂਤੀ ਪਚਵੰਜਾ, ਭਾਵੇਂ ਤਾਂ ਜ਼ੀਰੋ ਤੱਕ ਆਓ ਲੈ ਜਾਵਾਂਗਾ।
ਹੂੰ
ਸੈਂਤੀ ਚੁਰੰਜਾ, ਸੈਂਤੀ ਤਰਵੰਜਾ, ਸੈਂਤੀ ਬਵੰਜਾ, ਸੈਂਤੀ ਇਕਵੰਜਾ, ਸੈਂਤੀ ਪੰਜਾਹ, ਸੈਂਤੀ ਉਣੰਜਾ, ਸੈਂਤੀ ਅੜਤਾਲੀ, ਸੈਂਤੀ ਸੰਤਾਲੀ, ਸੈਂਤੀ ਛਿਆਲੀ, ਸੈਂਤੀ ਪੰਤਾਲੀ, ਸੰਤਾਲੀ, ਸੈਂਤੀ ਚੁਤਾਲੀ।
ਜੇ ਇਸ ਦੇ ਨਾਲ ਟੋਟਲ ਦੀ ਗੱਲ ਕਰੀਏ, ਜੇ ਚਾਰ ਦਾ ਟੋਟਲ, ਜਿਵੇਂ ਅਹ, ਜਿਵੇਂ ਚਾਰ ਅੱਠ, ਫਿਰ ਅੱਠ ਨੂੰ ਅੱਠ ਜਮ੍ਹਾਂ ਸੋਲਾਂ।
ਕਰ ਕਰਦਾ ਕਰਦਾ ਕਰ ਦਾਂਗਾ ਜੀ।
ਹੂੰ।
ਜਿਸ ਤਰ੍ਹਾਂ ਚਾਰ ਚਾਰ ਅੱਠ ਸੋਲਾਂ ਬੱਤੀ ਚੌਂਹਠ ਇੱਕ ਸੌ ਅਠਾਈ ਦੋ ਸੌ ਛਪੰਜਾ ਪੰਜ ਸੌ ਬਾਰਾਂ ਇੱਕ ਹਜ਼ਾਰ ਚੌਵੀ ਦੋ ਹਜ਼ਾਰ ਅੜਤਾਲੀ ਚਾਰ ਹਜ਼ਾਰ ਛਿਆਨਵੇਂ ਅੱਠ ਹਜ਼ਾਰ ਇੱਕ ਸੌ ਬਾਨਵੇਂ ਸੋਲਾਂ ਹਜ਼ਾਰ ਤਿੰਨ ਸੌ ਚੁਰਾਸੀ ਬੱਤੀ ਹਜ਼ਾਰ ਸੱਤ ਸੌ ਅਠਾਹਠ ਪੈਂਹਠ ਹਜ਼ਾਰ ਪੰਜ ਸੌ ਛੱਤੀ ਇੱਕ ਲੱਖ ਇਕੱਤੀ ਹਜ਼ਾਰ ਬਹੱਤਰ ਦੋ ਲੱਖ ਬਾਹਠ ਹਜ਼ਾਰ ਇੱਕ ਸੌ ਸਤਾਲੀ ਪੰਜ ਲੱਖ ਚੌਵੀ ਹਜ਼ਾਰ ਦੋ ਸੌ ਅਠਾਸੀ ਦਸ ਲੱਖ ਅੜਤਾਲੀ ਹਜ਼ਾਰ ਪੰਜ ਸੌ ਛਿਹੱਤਰ ਵੀਹ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਬਵੰਜਾ ਇਕਤਾਲੀ ਲੱਖ ਚੁਰਾਨਵੇਂ ਹਜ਼ਾਰ ਤਿੰਨ ਸੌ ਚਾਰ ਤਿਰਾਸੀ ਲੱਖ ਅਠਾਸੀ ਹਜ਼ਾਰ ਛੇ ਸੌ ਅੱਠ, ਜਿੰਨਾ ਮਰਜ਼ੀ ਲੈ ਜਾਓ ਫਿਗਰ ਕਰ ਲਓ।
ਅੱਗੇ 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 ਵੀ ਸੁਣਾਓ।
ਇੱਕ ਕਰੋੜ ਸਤਾਹਠ ਲੱਖ ਸੱਤਰ ਹਜ਼ਾਰ ਦੋ ਸੌ ਸੋਲਾਂ ਤਿੰਨ ਕਰੋੜ ਪੈਂਤੀ ਲੱਖ ਚੁਰੰਜਾ ਹਜ਼ਾਰ ਚਾਰ ਸੌ ਬੱਤੀ ਛੇ ਕਰੋੜ ਇਕਹੱਤਰ ਲੱਖ ਅੱਠ ਹਜ਼ਾਰ ਅੱਠ ਸੌ ਚੌਂਹਠ।
ਹੂੰ
ਉਸ ਤੋਂ ਬਾਅਦ ਉਹ ਹੋਰ ਤੁਸੀਂ ਹੋਰ ਪੁੱਛਣਾ ਹੋਰ ਪੁੱਛ ਲਓ।
ਤਿੰਨ ਦਾ ਡਬਲ।
ਤਿੰਨ ਛੇ ਬਾਰਾਂ ਚੌਵੀ ਅੜਤਾਲੀ ਛਿਆਨਵੇਂ ਇੱਕ ਸੌ ਬਾਨਵੇਂ ਤਿੰਨ ਸੌ ਚੁਰਾਸੀ ਸੱਤ ਸੌ ਅਠਾਹਠ ਪੰਦਰਾਂ ਸੌ ਛੱਤੀ ਤਿੰਨ ਹਜ਼ਾਰ ਬਹੱਤਰ ਛੇ ਹਜ਼ਾਰ ਇੱਕ ਸੌ ਚੁਤਾਲੀ ਬਾਰਾਂ ਹਜ਼ਾਰ ਦੋ ਸੌ ਅਠਾਸੀ ਚੌਵੀ ਹਜ਼ਾਰ ਪੰਜ ਸੌ ਛਿਹੱਤਰ ਉਣੰਜਾ ਹਜ਼ਾਰ ਇੱਕ ਸੌ ਬਵੰਜਾ ਅਠਾਨਵੇਂ ਹਜ਼ਾਰ ਤਿੰਨ ਸੌ ਚਾਰ ਇੱਕ ਲੱਖ ਛਿਆਨਵੇਂ ਹਜ਼ਾਰ ਛੇ ਸੌ ਅੱਠ, ਇਸ ਤਰ੍ਹਾਂ ਅੱਗੇ ਤਿੰਨ ਲੱਖ ਤ੍ਰਿਆਨਵੇਂ ਹਜ਼ਾਰ ਦੋ ਸੌ ਸੋਲਾਂ ਮੁੜ ਕੇ ਇਸ ਤਰ੍ਹਾਂ ਅੱਗੇ ਜਾ ਸਕਦਾ ਵਾਂ ਮੈਂ।
ਹੂੰ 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 ਥੋੜਾ ਜਿਹਾ ਹੋਰ ਅੱਗੇ ਚੱਲ ਜਾਓ।
ਕਿੱਥੋਂ ਕੀਤਾ ਸੀ ਸ਼ੁਰੂ ਇਹ? ਤਿੰਨ ਲੱਖ ਤ੍ਰਿਆਨਵੇਂ ਹਜ਼ਾਰ ਦੋ ਸੌ ਸੋਲਾਂ ਤੋਂ ਸੱਤ ਲੱਖ ਛਿਆਸੀ ਹਜ਼ਾਰ ਚਾਰ ਸੌ ਬੱਤੀ ਪੰਦਰਾਂ ਲੱਖ ਤਿਹੱਤਰ ਪੰਦਰਾਂ ਲੱਖ ਬਹੱਤਰ ਹਜ਼ਾਰ ਅੱਠ ਸੌ ਚੌਂਹਠ, ਇਸ ਤਰ੍ਹਾਂ ਜਾ ਸਕਦਾ ਵਾਂ ਅੱਗੇ।
ਹੂੰ ਹੂੰ ਸੇ ਅਹ, ਜੇ ਅਸੀਂ ਟੋਟਲ, ਤੁਸੀਂ ਕਿਹਾ ਸੀ ਕਿ ਮੈਂ ਟੋਟਲ ਵੀ ਅਹ, ਕਰ ਸਕਦਾ ਵਾਂ, ਅਹ, ਤੁਸੀਂ ਕਿਹਾ ਸੀ, ਤੇ ਅਸੀਂ ਟੋਟਲ ਦੀ ਗੱਲ ਕਰੀਏ ਤੇ ਟੋਟਲ ਕਰਨਾ ਹੈ ਜਿਵੇਂ ਸੈਂਤੀ ਸੌ ਚਾਲੀ ਦੇ ਵਿੱਚ ਤੁਸੀਂ ਅਹ, ਬਾਈ ਸੌ ਵੀਹ ਕਰੋ।
ਆ ਬੜਾ ਸੌਖਾ ਜੀ। ਸੈਂਤੀ ਸੌ ਚਾਲੀ ਤੇ ਦੂਸਰਾ ਕੀ ਦੱਸਿਆ ਜੀ?
ਬਾਈ ਸੌ ਵੀਹ।
ਉਨਾਹਠ ਸੌ ਸੱਠ।
ਇੱਕ ਮਿੰਟ, ਇਹ
ਸੈਂਤੀ ਸੌ ਚਾਲੀ ਪਲੱਸ ਬਾਈ ਸੌ ਵੀਹ ਉਨਾਹਠ ਸੌ ਸੱਠ।
ਕਿਉਂਕਿ ਸਾਨੂੰ ਟੋਟਲ ਕਰਨ ਲੱਗਿਆ ਟਾਈਮ ਲੱਗਣਾ। ਸੈਂਤੀ ਸੌ ਚਾਲੀ ਜਮਾ ਬਾਈ ਸੌ ਵੀਹ
ਬਾਈ ਸੌ ਵੀਹ
ਉਨਾਹਠ ਸੌ ਸੱਠ। ਸੋ ਬਿਲਕੁਲ ਬਹੁਤ Calculator ਤੋਂ ਵੀ ਜ਼ਿਆਦਾ ਤੇਜ਼ ਦਿਮਾਗ ਹੈ ਤੁਹਾਡਾ। ਇੱਕ ਟੋਟਲ ਤੁਹਾਨੂੰ ਹੋਰ ਕਰੂੰਗਾ ਮੈਂ, ਇਹ ਅਠਾਰਾਂ ਸੌ ਨੱਬੇ, ਅਠਾਰਾਂ ਸੌ ਨੱਬੇ ਜਮਾ ਅਠਵੰਜਾ ਸੌ ਚਾਲੀ।
ਸੱਤਰ ਸੌ ਤੀਹ।
ਸਤੱਤਰ ਸੌ ਤੀਹ ਅਠਾਰਾਂ ਸੌ ਨੱਬੇ ਜਮਾ ਅਠਵੰਜਾ ਸੌ ਚਾਲੀ। ਸੋ ਕਦੀ ਅਹ, ਪਰਿਵਾਰ ਨੇ ਤੁਹਾਡੀ ਇਸ ਕੰਮ 'ਚ ਮਦਦ ਕੀਤੀ? ਕਦੀ ਤੁਸੀਂ ਬੱਚਿਆਂ ਨੂੰ ਪੜ੍ਹਾਉਣ 'ਚ, ਮੈਥ ਬਹੁਤ ਲੋਕਾਂ ਦਾ ਵੀਕ ਹੁੰਦਾ ਵਾ, ਤੁਸੀਂ ਬੱਚਿਆਂ ਨੂੰ ਖੁਦ ਪੜ੍ਹਾਇਆ?
ਨਹੀਂ, ਬੱਚੇ ਬੱਚੇ ਮੇਰੇ ਚਲੋ ਪੜ੍ਹਾਈ ਵੀ ਠੀਕ ਨੇ ਵੈਸੇ, ਹੁਣ ਉਹ ਮਤਲਬ ਕਿ ਦੋਵਾਂ ਸਰਵਿਸ ਕਰਦੇ ਨੇ, ਅੱਛੀ ਪੋਸਟਾਂ ਉੱਪਰ ਗਏ ਮੈਂ।
ਹੂੰ।
ਤੇ ਬਾਕੀ ਇਹ ਗੱਲ ਹੈ ਕਿ ਬੱਚਿਆਂ ਨੂੰ ਜਦੋਂ ਹਿਸਾਬ ਦੀ ਲੋੜ ਹੋਵੇ ਤਾਂ ਪੁੱਛਣ ਦੇ, ਪਾਪਾ ਇਹਨਾਂ ਨੂੰ ਇੰਨੇ ਤੁਸੀਂ ਜ਼ਰਬ ਦਿਓ ਜਾਂ Calculator ਕਾਹਨੂੰ ਫੜਨਾ ਜਾਂ ਕੰਪਿਊਟਰ ਕਾਹਨੂੰ ਫੜਨਾ, ਤੁਸੀਂ ਆਹ ਚੀਜ਼ ਦਿਓ ਜ਼ਰਬ, ਮੈਂ ਮੂੰਹ ਜ਼ਬਾਨੀ ਕਰ ਦਿੰਦਾ ਵਾਂ। ਉਹ Calculator ਨਾਲ ਕਰਦੇ ਨੇ, ਪਰ ਮੈਂ ਮੈਂ ਮੂੰਹ ਜ਼ਬਾਨੀ ਕਰ ਦਿੰਦਾ, ਉਹ ਸਮਝਾ ਦਿੰਦਾ ਮੈਂ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ।
ਕਦੀ ਲਾਈਫ 'ਚ ਗਲਤੀ ਕਦੀ ਲੱਗੀ ਹੈ, ਕਦੀ ਸੋਚਿਆ ਹੈ ਕਿ ਯਾਰ ਇਹਦਾ ਤੇ ਇਹ ਬੰਦਾ ਸੀ ਲੇਕਿਨ ਗਲਤੀ ਹੋ ਗਈ, ਕਦੀ ਕੋਈ ਇਹੋ ਜਿਹਾ ਪਲ ਆਇਆ ਹੈ?
ਨਹੀਂ, ਮੁਸ਼ਕਲ ਹੈ ਮੈਨੂੰ ਸੋਚ ਨਹੀਂ। ਮੇਰਾ ਇੱਕ ਯਾਰ ਹੁੰਦਾ ਸੀ ਮਜੀਠੇ ਵਿੱਚ, ਪਟਵਾਰੀ ਸਾਹਿਬ ਹੁੰਦੇ ਸੀ ਨੀਟਾ, ਤੇ ਉਹਨੇ ਜਦੋਂ ਬਿੱਲ ਬਣਾਉਂਦਾ ਹੁੰਦਾ ਸੀ, ਉਹ ਉਹਨਾਂ ਦੀ ਮਿਲ ਹੈਗੀ ਹੈ, ਉਹਨਾਂ ਦੀ ਮਿਲ ਹੈਗੀ ਉਹਦੀ, ਖੈਰ ਉਹ ਜਿਹੜੀ ਫੀਡ ਮਿਲ ਹੁੰਦੀ ਆ ਉਹ ਬਣਾਉਂਦੇ ਸੀ ਉਹ।
ਹੂੰ। ਹੂੰ। ਹੂੰ ਹੂੰ
ਤੇ ਉਹ ਜਦੋਂ ਜੋੜ ਲਾਉਂਦਾ ਹੁੰਦਾ ਸੀ ਨਾ, ਜਦੋਂ ਮੇਰਾ ਚਲੋ ਖੈਰ ਹੁਣ ਤੇ ਮੇਰਾ ਕਾਜੂ ਦਾ ਕੰਮ ਹੈ, ਉਹ ਮੇਰਾ ਕਰਿਆਨੇ ਦਾ ਕੰਮ ਹੁੰਦਾ ਸੀ, ਤੇ ਜਦੋਂ ਜੋੜ ਲਾਉਂਦਾ ਹੁੰਦਾ ਸੀ ਤੇ ਉਹਨੇ ਹਾਲੇ ਲਿਖਦੇ ਹੋਣਾ ਤੇ ਮੈਂ ਸਾਰਾ ਜੋੜ ਕੱਢ ਦੇਣਾ। ਉਹ ਕਹਿੰਦਾ, ਭਾਜੀ ਇਹ ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਆਇਆ? ਮੈਂ ਕਿਹਾ ਬਸ ਉਸ ਪਰਮੇਸ਼ਰ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ, ਇਹ ਉਹਨਾਂ ਲਈ ਆਇਆ।
ਹੂੰ। ਇਹ ਬਚਪਨ ਤੋਂ ਤੁਸੀਂ, ਆਖਰੀ ਸਵਾਲ, ਬਚਪਨ ਤੋਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਅਹ, ਇਹ ਦਿਮਾਗ ਤੁਹਾਡਾ ਕੰਪਿਊਟਰ ਨਾਲੋਂ ਤੇਜ਼ ਚੱਲਦਾ। ਜਿਉਂ-ਜਿਉਂ ਉਮਰ ਤੁਹਾਡੀ ਹੁਣ ਅਹ, ਪਚਵੰਜਾ ਛਪੰਜਾ ਦੇ ਕਰੀਬ ਉਮਰ ਹੈ, ਜਿਉਂ-ਜਿਉਂ ਉਮਰ ਤੁਹਾਡੀ ਵੱਧਦੀ ਪਈ ਹੈ, ਹੋਰ ਸ਼ਾਰਪ ਹੁੰਦਾ ਪਿਆ ਜਾਂ ਥੋੜਾ ਜਿਹਾ ਫਰਕ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ। ਜੋ ਪਹਿਲੇ ਸੀ ਸਗੋਂ ਸਗੋਂ ਪ੍ਰੈਕਟਿਸਾਂ ਤੇ ਹੋਰ ਤੇਜ਼ ਹੋ ਗਿਆ ਵਾਂ।
ਹੂੰ।
ਵੈਸੇ ਮੈਨੂੰ ਕੋਈ ਫਰਕ ਨਹੀਂ ਪਿਆ।
ਕਹਿੰਦੇ ਬਦਾਮ ਖਾਣ ਨਾਲ ਜਿਹੜਾ ਦਿਮਾਗ ਤੇਜ਼ ਹੁੰਦਾ ਵਾ, ਕਿ ਤੁਹਾਡਾ ਤੇ ਕੰਮ ਵੀ ਕਾਜੂ ਦਾ, ਬਦਾਮਾਂ ਦਾ, ਕਿ ਉਹਦੇ ਨਾਲ ਤੇ ਨਹੀਂ?
ਨਹੀਂ, ਐਸੀ ਗੱਲ ਨਹੀਂ। ਕਾਜੂ ਦਾ ਕੰਮ ਤਾਂ ਮੈਂ ਦੋ ਸਾਲ ਤੋਂ ਕੀਤਾ, ਦੋ ਤਿੰਨ ਸਾਲ ਤੋਂ। ਪਹਿਲੇ ਮੇਰਾ <laughs> ਕਰਿਆਨੇ ਦਾ ਕੰਮ ਸੀ। ਬਾਕੀ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਦਾਮ ਖਾਂਦਾ ਸੋ ਸਾਇੰਟੀਫਿਕ ਇਫੈਕਟ ਹੈ।
ਹੂੰ।
ਬਾਕੀ ਚੰਗੀ ਚੀਜ਼ ਖਾਓ, ਕੁਦਰਤ ਦੇ ਨੇੜੇ ਰਹੋ, ਬਾਕੀ ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈਗੀ। ਕੁਦਰਤ ਦੇ ਨੇੜੇ ਰਹੋ, ਕੋਈ ਮਾੜੀ ਚੀਜ਼ ਨਾ ਖਾਓ ਤੇ ਆਪਣੇ ਆਪ ਪਰਮੇਸ਼ਰ ਹੈਲਪ ਕਰਦਾ। ਜਦੋਂ ਕੋਈ ਚੀਜ਼ ਅਸੀਂ ਉਸ ਮਾਲਕ ਦੀ ਤੇ ਭਰੋਸਾ ਕਰਕੇ ਕਰਦੇ ਹਾਂ ਤੇ ਸਾਡੀ ਜਿੱਤ ਹੀ ਹੁੰਦੀ ਆ।
ਹੂੰ। ਸੋ ਬਿਲਕੁਲ ਜਿੱਤ ਹੁੰਦੀ ਹੈ। ਸੋ ਇਹ ਅਹ, ਕੁਲਵਿੰਦਰ ਸਿੰਘ ਦੁਆਰਾ ਜਿਹੜਾ ਪਚਵੰਜਾ ਸਾਲ ਦੀ ਇਹਨਾਂ ਦੀ ਉਮਰ ਹੈ, ਮਿਹਨਤ ਕੀਤੀ ਗਈ ਹੈ। ਹਾਲਾਂਕਿ ਦਿਮਾਗ ਉਹਨਾਂ ਦਾ, ਜਿਵੇਂ ਕਿ ਉਹਨਾਂ ਦਾ ਕਿਹਾ ਕਿ ਬਚਪਨ ਤੋਂ ਹੀ ਉਹਨਾਂ ਦਾ ਦਿਮਾਗ ਸ਼ਾਰਪ ਸੀ, ਅੱਜ ਵੀ ਭਾਵੇਂ ਉਹ ਬਿਜ਼ਨਸ ਕਰਦੇ ਆ, ਲੇਕਿਨ ਜਦੋਂ ਵੀ ਪੈਸਿਆਂ ਦਾ ਹਿਸਾਬ ਕਰਨਾ ਹੁੰਦਾ, ਉਹਨਾਂ ਦੇ ਬੱਚੇ ਭਾਵੇਂ Calculator ਫੜਦੇ ਆ, ਲੇਕਿਨ ਉਹਨਾਂ ਨੂੰ ਕਦੀ ਅੱਜ ਤੱਕ Calculator ਦੀ ਲੋੜ ਨਹੀਂ ਪਈ। ਸੋ ਅੱਜ ਦੇ ਸਮੇਂ ਦੇ ਵਿੱਚ ਜਿਸ ਹਿਸਾਬ ਨਾਲ ਕੁਲਵਿੰਦਰ ਸਿੰਘ ਟੋਟਲ ਕਰਦੇ ਆ, ਬਹੁਤ ਘੱਟ ਲ- ਇਨਸਾਨ, ਬਹੁਤ ਘੱਟ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਦਿਮਾਗ ਕੰਪਿਊਟਰ ਨਾਲੋਂ ਵੀ ਤੇਜ਼ ਹੋਏਗਾ। ਅਮਿਤ ਸ਼ਰਮਾ, Punjab Tak, Amritsar.